ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਠੀਕ ਹੈ ਜੀ ਸਾਰੇ ਵੀਰਾਂ ਦੇ? ਘਰ ਬਾਰ ਠੀਕ ਆ? ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਤੇ ਉੱਠ ਕੇ ਹੁਣ ਚੱਲਦੇ ਆਂ ਬਈ ਆਪਾਂ ਸਿੱਧਾ ਘਰੇ ਪਹਿਲਾਂ ਤਾਂ ਹਨਾ। ਚੱਕਰ ਕੀ ਹੈ, ਅੱਜ ਵੰਡਣੀ ਆ ਕਣਕ, ਤੁਹਾਨੂੰ ਰਾਤ ਹੀ ਦੱਸਿਆ ਸੀਗਾ ਮੈਂ। ਇੱਕ ਮਿੰਟ, ਪਹਿਲਾਂ ਤਾਂ ਮੈਂ ਆਪਣੇ 6 ਸਾਲ ਪੁਰਾਣੇ ਸ਼ੂ ਪਾਵਾਂ ਤੇ ਫਿਰ ਉੱਠ ਕੇ ਕਰਦੇ ਆਂ ਗੱਲਬਾਤ। ਰਾਤ ਤਾਂ ਕੁਛ ਵੀ ਨਹੀਂ ਪਤਾ ਲੱਗਿਆ ਬਾਬਿਓ, ਦੁੱਧ ਵੀ ਉਵੇਂ ਹੀ ਪਿਆ, ਭਰਿਆ ਤਾਂ ਭਰਿਆ, ਇਹ ਵੀ ਨਹੀਂ ਪੀਤਾ ਗਿਆ। ਤੇ ਲਾਈਟਾਂ ਵੀ ਨਹੀਂ ਬ్రో, ਨਾ ਕੋਈ ਵੱਡੀ ਤੇ ਨਾ ਕੋਈ ਛੋਟੀ, ਸਾਰਾ ਕੁਝ ਆਨਲਾਈਨ ਹੀ। ਬਾਰ ਬੂਰ ਤਾਂ ਜੜਤੇ ਸੀਗੇ, ਬਾਰ ਬੂਰ ਤਾਂ ਜੜੇ ਆ ਖੁੱਡੇ ਖਾਡੇ ਤੋਂ, ਪਾਣੀ ਵੀ ਕੱਢਤਾ ਸੀ ਹਨਾ। ਫਲੱਡ ਫਲੁੱਡ ਲਾਈਟਾਂ ਤਾਂ ਆਪਣੇ ਉਵੇਂ ਹੀ ਜਗੀ ਜਾਂਦੀਆਂ ਸਾਰੀਆਂ, ਐ ਚ ਬੰਦ ਹੀ ਨਹੀਂ ਕੀਤੀਆਂ। ਚਲੋ ਕੋਈ ਨਾ, ਸਾਰੀਆਂ ਲਾਈਟਾਂ ਕਰਦੇ ਬੰਦ। ਕੀਜ਼ ਆਪਾਂ ਚੱਕ ਲਈਆਂ ਨੇ ਤੇ ਏਅਰਪੋਡਸ ਚੱਕ ਲਈਏ। ਸੈੱਟ ਆ ਮੂੰਹ ਆ, ਓਕੇ ਰਿਪੋਰਟ ਨੂੰ ਤਾਂ ਭੈੜਾ ਹੀ ਆ ਮੈਨੂੰ ਪਤਾ, ਪਰ ਫਿਰ ਵੀ ਅਕਸਰ ਅੱਧਾ ਪਿੰਡ ਆਇਆ ਖੜਾ ਹੁੰਦਾ ਖੜੇ। ਦੇਖੋ ਜਾਂਦੇ ਕਹਿੰਦੇ ਸ਼ੂਕਾਂ ਪੜਦੇ। ਤੇ ਬਾਕੀ ਓਕੇ ਆ ਰਿਪੋਰਟਾਂ ਬ్రో ਹਨਾ। ਆਹ ਲਾਈਟਾਂ ਬੰਦ ਕਰਦਾ ਬਸ ਮੈਂ ਇੱਧਰ ਲਗਾ ਬੈਠਕ ਵਾਲੀਆਂ, ਫਿਰ ਚੱਲਦੇ ਆ ਘਰ ਨੂੰ ਆਪਾਂ ਹਨਾ। ਚੱਲ ਕੋਈ ਨਾ, ਇੱਕ ਦਿਨ ਹੋਰ ਸਹੀ ਯਾਰ, ਨਾ ਨਿਕਲਣਗੇ ਬੱਚੇ ਬਾਹਰ। ਜੇ ਆਥਣੇ ਟਾਈਮ ਨਾਲ ਵਿਹਲੇ ਹੋ ਗਏ ਤੇ ਫਿਰ ਆਪਾਂ ਇੱਧਰ ਆ ਕੇ ਰੰਗ ਰੁੰਗ ਲਾ ਲਾਂਗੇ ਬੱਚਿਆਂ। ਖੋਲੀਏ ਬੈਠਕ ਲੈ ਕੇ ਬਾਬੇ ਦਾ ਨਾਂ। ਪਰ ਇੱਧਰੋਂ ਤਾਂ ਬਾਬੇ ਦਾ ਨਾਂ ਲੈ ਖੋਲ੍ਹਣ ਵਾਲਾ ਸੀਨ ਹੀ ਹੈ ਨਹੀਂ। ਨਹੀਂ ਨਹੀਂ, ਸੀਨ ਤਾਂ ਕਿਉਂ ਯਾਰ, ਸੀਨ ਤਾਂ ਸਾਰੇ ਪਾਸੇ ਹੀ ਹੈ ਬਾਬੇ ਦਾ ਨਾਂ ਲੈਣ ਦਾ। ਪਰ ਗੱਲ ਐ ਵੀ ਇੱਧਰੋਂ ਕੋਈ ਕੱਢਣਾ ਹੁੰਦਾ ਆਪਾਂ। ਉਹ ਹਾਂ ਸੱਚ, ਜਿਹੜੇ ਬੱਚੇ ਕੋਈ ਉਡਾਉਣੇ ਹੁੰਦੇ ਕਬੂਤਰ, ਉਹ ਤਾਂ ਉਡਾ ਲਗੇ। ਜਿਵੇਂ ਇੱਕ ਤਾਂ ਘੋੜੇ ਮੂੰਹਾਂ ਹੋ ਗਿਆ ਹਨਾ ਆਪਣਾ, ਇੱਕ ਆਪਣਾ ਢਿੱਡ ਟੂਸੇ ਵਾਲਾ, ਉਹ ਛੱਡ ਚੱਲੇ। ਇੱਕ ਤਾਂ ਇਹ ਛੱਡ ਦਈਏ ਭਾਈ ਆਪਾਂ ਗੋਸ਼ੇ ਵਾਲਾ, ਆਪਣਾ ਲਖੀਰਾਂ ਤੇ ਟੂਸੇ ਵਾਲਾ ਰੱਜਿਆ ਬੈਠਾ ਪੂਰਾ ਡੱਕਿਆ, ਇੰਨਾ ਪੋਟਾ ਕੱਢੀ ਬੈਠਾ। ਇੱਕ ਆਪਣਾ ਘੋੜੇ ਮੂੰਹਾਂ, ਇਹ ਤਾਂ ਸਿਆਣਾ, ਇਹ ਤਾਂ ਨਹੀਂ ਰੱਜਿਆ, ਇਹ ਤਾਂ ਵਿਹਲਾ ਹੀ ਹੈ। ਤੇ ਹਾਂ, ਹੁਣ ਤਾਂ ਪੱਬ ਵੀ ਲਾਉਣੋਂ ਹਟ ਗਏ ਮਹਾਰਾਜ ਜੀ ਥੱਲੇ। ਤੇ ਇੱਕ ਹੋ ਗਿਆ ਆਪਣਾ ਬਈ ਜਿਨ੍ਹਾਂ ਨੂੰ, ਇੱਕ ਮਿੰਟ ਖੜ੍ਹ ਜਾਓ। ਚਲੋ ਹੁਣ ਵੈਸੇ ਹੈ ਤਾਂ ਠੰਡ, ਪਰ ਜਿਨ੍ਹਾਂ ਨੂੰ ਸਪੇਅਰ ਕਹਿੰਦੇ ਸੀਗੇ ਬਾਬੇ ਹਨਾ, ਵੀ ਆਹ ਇੱਕ ਇਹਦੀ ਭੈਣ ਦੇਤੀ ਆਪਾਂ ਹਨਾ, ਆਪਣੇ ਪੀਟੀਐਲ ਤੋਂ ਭਰਾ ਆਇਆ ਸੀ ਕੋਈ, ਤੁਹਾਨੂੰ ਪਤਾ ਉਹਨੂੰ, ਤੇ ਇੱਕ ਇਹ ਰੱਖ ਲਿਆ। ਇਹਨੂੰ ਰਾਤ ਨੂੰ ਭੜਕਾ ਭੜਕਾ ਪਾਉਣਾ ਪੈਂਦਾ ਬਈ। ਜਿੱਦਣ ਆਪਾਂ ਬੱਚੇ ਭਾਲਣ ਗਏ ਆ, ਸੁਖਜਿੰਦਰ ਵਰਗੇ ਘਰੇ ਸੀਗੇ, ਉਦਣ ਇਹਨੂੰ ਰਾਤ ਨੂੰ ਬਿਠਾਇਆ ਭੜਕਾ ਭੜਕਾ ਕੇ ਤੇਰੇ ਬਾਈ ਨੂੰ। ਕੱਚ ਕਾਂ ਦੇ ਬਰੋਬਰ ਖੜਾ ਸੀ ਹੋਇਆ ਇਹ। ਕੱਲਾ ਇਹ ਦੋਵੇਂ ਤੁਹਾਡੇ, ਕੱਲਾ ਗੋਸ਼ੇ ਵਾਲਾ ਰਹਿ ਗਿਆ ਬਸ। ਇਹੀ ਤਿੰਨ ਕੱਢ ਰਹੇ ਸੀ ਬ్రో, ਬਾਕੀ ਸਾਰੇ ਜਾਨਵਰ ਬੰਦ ਆ, ਸਿਆਣੇ ਹੋ ਗਏ। ਕੱਚ ਕਾਂਤ ਵਾਲੀ ਟੂਸੇ, ਆਪਣਾ ਟੂਸਾ ਬਗਲ ਬਿੱਠ ਤੇ ਉਹ ਸਾਰੇ ਬੰਦ ਕਰਤੇ ਆਪਾਂ ਜਿੰਨੇ ਵੀ ਸੀਗੇ। ਬਸ ਇਹ ਤੋਂ ਬਾਅਦ ਨਵੇਂ ਉਡਾਵਾਂਗੇ। ਚਲੋ ਬ్రో, ਚੱਲਦੇ ਆ ਘਰ ਨੂੰ, ਵੰਡਾਈਏ ਕਣਕ ਛੇਤੀ। ਨਹੀਂ ਨਹੀਂ ਨਹੀਂ, ਬੰਦ ਹੋ ਗਿਆ ਯਾਰ। ਰੱਖ ਦੇ ਇੱਥੇ।
ਮਨਪ੍ਰੀਤ ਸਿੰਘ।
ਆ ਗਏ ਬਈ।
ਹਾਂਜੀ ਮੇਰੇ ਵੀਰੋ, 1 ਵੱਜ ਗਿਆ ਜੀ। ਕੱਢਤੀ ਛੰਡ ਤੁਹਾਡੇ ਬਾਈ ਨੇ ਕਾਰਡਾਂ ਦੀ। ਵੇਖੋ ਤੱਸ ਕੱਢੀ, ਵੇਖੋ, ਵੇਖੋ। ਆ ਬਲਜੀਤ ਨੇ ਕੱਢਿਆ, ਬਲਜੀਤ ਦੀ ਹੈਂਡ ਰਾਈਟਿੰਗ ਤੁਹਾਨੂੰ ਅੱਡ ਹੀ ਦੀਂਹਦੀ ਹੋਣੀ ਹੈ, ਠੀਕ ਹੈ। ਬਲਜੀਤ ਨੇ ਕੱਢਿਆ ਦੋ, ਫਿਰ ਆਪਾਂ ਚੱਲ ਪਏ ਇੱਥੋਂ ਲੈ ਕੇ। ਖੜ੍ਹ ਜਾਓ, ਆਪਾਂ ਕਿੱਥੋਂ ਚੱਲੇ ਸੀ? ਇੱਥੋਂ, ਇੱਥੋਂ ਚੱਲ ਪਏ। ਦੇਖੋ, ਮਿੰਟੋ ਮਿੰਟ, ਮਿੰਟੋ ਮਿੰਟ, ਮਿੰਟੋ ਮਿੰਟ ਕੱਢਤੇ। ਬਸ ਓਕੇ ਆ ਬਰੋ ਰਿਪੋਰਟ, ਲਗਭਗ ਬਹੁਤ ਕਾਰਡ ਕੱਢਤੇ। ਹੁਣ ਮੰਨ ਕੇ ਚੱਲ ਚੱਲਦੇ ਆ, ਰੋਟੀ ਰੂਟੀ ਵੀ ਖਾਣੀ ਆ ਹਜੇ। ਕਬੂਤਰ ਵੀ ਨਹੀਂ ਦੇਖੇ ਸੱਚ। ਹਾਂ ਬਈ, ਬਹਿਰੀ ਪਈ ਜਾਂਦੀ ਸੀ ਮੈਨੂੰ ਤਾਂ, ਜਿਹੜੇ ਕਣਕ ਲੈਣ ਆਏ ਸੀ ਉਹਨਾਂ ਨੇ ਦੱਸਿਆ ਸੀ। ਇੱਕ ਮਿੰਟ ਉੱਠ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਫਿਰਦੇ ਆ ਕਿ ਬਹਿ ਗਏ? ਇੱਕ ਤਾਂ ਫਿਰਦਾ ਆ ਜਾਂਦਾ ਬਿੱਠ ਬਗਲ ਟੂਸਾ ਦਾ ਫਿਰਦਾ ਹਜੇ। ਕਬੂਤਰ ਤਾਂ ਸਾਰੇ ਹੀ ਫਿਰਦੇ ਆ। ਹੋਰ ਜੀ, ਠੀਕ ਆ, ਠੀਕ ਆ, ਵਧੀਆ। ਤੇ ਭੈਣ ਚੋ, ਇਹ ਤਾਂ ਕਮਾਲ ਹੋਈ ਪਈ। ਚਲੋ ਯਾਰ, ਉਧਰਲੇ ਘਰੇ ਗੱਲਬਾਤ ਕਰਦਾ ਸਾਰੀ, ਨਾਲੇ ਕਬੂਤਰਾਂ ਦੀ ਨਿਗਾਹ ਮਾਰਦੇ ਆ। ਇੱਕ ਆ ਆਉਂਦਾ ਹਨਾ, ਗੋਸ਼ੇ ਵਾਲਾ ਵੀ ਫਿਰਦਾ ਹੈ। ਬਾਕੀ ਦੇਖਦੇ ਆ ਕੀ ਬਣਦਾ। ਭੈਣ, ਦਬਾ ਹੀ ਲਿਆ ਸੀਗਾ, ਦਬਾ ਹੀ ਲਿਆ ਸੀਗਾ ਤੜਕੇ ਦਾ। ਮਸਾਂ ਨਿਬੇੜਿਆ ਮੈਂ ਤਾਂ। ਕਲੱਲਾ ਨਹੀਂ, ਨਹੀਂ, ਪਾ ਤਾਂ ਮੈਂ ਫਿਰ ਗਾਹ ਹੀ ਦਿੱਤਾ। ਫਿਰ ਤਾਂ ਚੁੱਪ ਕਰਕੇ ਖੜ ਗਏ ਸਾਰੇ, ਤੋਂ ਕਾਰਡ ਨਿਕਲਣ ਲੱਗ ਗਏ। ਹਾਂਜੀ, ਆ ਗਏ ਉੱਠ ਕੇ ਇੱਧਰ। ਤੇ ਹੁਣ ਤੁਹਾਨੂੰ ਮੈਂ ਦੱਸਦਾ ਵੀ ਕੀ ਸਕੀਮ ਲਈ ਹਜੇ ਬਈ। ਉਹ ਦੇਖੋ, ਬਲਬ ਬੁਲਬ ਵੀ ਉਵੇਂ ਹੀ ਜਗੀ ਜਾਂਦੇ, ਇਹ ਵੀ ਬੰਦ ਕਰਨ ਵਾਲੇ ਆ। ਚਲੋ ਕੋਈ ਨਾ, ਅੰਦਰ ਪਹਿਲਾਂ ਐਂਟਰ ਹੋਈਏ ਆਪਾਂ ਲੌਕ ਖੋਲ ਕੇ। ਤੇ ਉਹ ਤੁਹਾਨੂੰ ਮੈਂ ਸੀਨ ਦੱਸਦਾ ਕੀ ਹੋਇਆ ਬਾਬੇ, ਵੀ ਆਪਾਂ ਕਬੂਤਰਾਂ ਦੇ ਓਹਲੇ ਮਾਰ ਕੇ ਜਾ ਵੜੇ, ਠੀਕ ਹੈ। ਤੇ ਆਪਾਂ ਤਾਂ ਜਾ ਕੇ ਉੱਥੇ ਬਹਿ ਗਏ ਆਪਣੇ ਉਹਦੇ ਤੇ, ਕਾਊਂਟਰ ਤੇ, ਕਹਿਣ ਦਾ ਭਾਵ ਅਫਸਰ ਬਣ ਕੇ ਹਨਾ, ਮੇਨ ਅਧਿਕਾਰੀ ਜੀ ਆਪਾਂ ਹੀ ਸੀਗੇ। ਤੇ ਉਦੂੰ ਬਾਅਦ ਬਈ ਜਿਹੜੇ ਮੰਨ ਕੇ ਚੱਲ ਕਣਕ ਲੈਣ ਆਈ ਜਾਂਦੇ ਸੀਗੇ ਆਪਣੇ ਪਿੰਡ ਵਾਲੇ, ਤੁਹਾਨੂੰ ਪਤਾ ਕਬੂਤਰਬਾਜ਼ ਵੀ ਹੁੰਦੇ ਹੀ ਆ ਵਿੱਚ, ਸਾਰੇ ਜਾਣਦੇ ਹੀ ਆ। ਉਹ ਬਾਹਰ ਬੈਠੇ ਸੀਗੇ ਤੇ ਉਹਨਾਂ ਦੀ ਨਿਗਾਹ ਬਈ, ਕਹਿੰਦੇ ਬਹਿਰੀ ਪਈ ਜਾਵੇ, ਕਹਿੰਦੇ ਲਖੀਰਾਂ ਵਾਲਾ ਬੱਚਾ ਤੇਰਾ ਤਿੰਨ ਵਾਰੀ ਬਚ ਗਿਆ। ਆਪਾਂ ਨੂੰ ਅੰਦਰ ਬੈਠਿਆਂ ਨੂੰ ਕੁਝ ਨਹੀਂ ਪਤਾ ਲੱਗਣਾ ਸੀ, ਜੇ ਲੈ ਜਾਂਦੇ ਆਪਾਂ ਨੂੰ ਤਾਂ ਵੀ ਨਹੀਂ ਫੜ ਕੇ ਪਤਾ ਲੱਗਣਾ ਸੀ, ਹਨਾ। ਤੇ ਉਹ ਕਹਿੰਦੇ ਬਈ ਤੇਰਾ ਬੱਚਾ ਤਿੰਨ ਵਾਰੀ ਬਚ ਗਿਆ ਗੋਸ਼ੇ ਵਾਲਾ, ਹਰੀਆਂ ਲਖੀਰਾਂ, ਹਰਾ ਟੂਸਾ, ਕਾਲੇ ਫੂੰਜੇ ਵਾਲਾ। ਕਹਿੰਦਾ ਜਮਾਂ ਫੜਦੀ ਫੜਦੀ ਤਿੰਨ ਵਾਰੀ ਛੱਡ ਗਈ ਕਹਿੰਦਾ ਇਹਨੂੰ। ਮੈਂ ਭੈਣ ਚੋ ਅੱਜ ਹੀ ਉਧਰ ਹੋ ਗਏ ਤੇ ਅੱਜ ਹੀ ਬਹਿਰੀ ਪੈ ਗਈ, ਹਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਕਬੂਤਰ ਆਪਣੇ ਤਿੰਨੇ ਹੀ ਫਿਰਦੇ ਆ ਸੁੱਖ ਨਾਲ, ਵੱਡਾ ਵੀ ਫਿਰਦਾ ਤੇ ਦੋਵੇਂ ਬੱਚੇ ਫਿਰਦੇ ਆ। ਤੇ ਬਾਕੀ ਦੂਆ ਚੋਬਰ ਵੀ ਆ ਗਿਆ ਮੇਰੇ ਕੋਲ ਉਧਰ, ਹਨਾ। ਉਹਨੂੰ ਕਿਹਾ ਸੀ ਮੈਂ ਕਬੂਤਰਾਂ ਦੇ ਰੰਗ ਲਾਉਣਾ, ਤੇ ਉਹ ਮੇਰੇ ਮਗਰ ਖੜਾ ਅੱਧਾ ਘੰਟਾ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਨੂੰ ਜਾਂਦਾ ਕਹਿੰਦਾ ਚੱਲ ਮੈਨੂੰ ਫੋਨ ਕਰ ਦੀਂ। ਮੈਂ ਤਾਂ ਬੰਦਾ ਹੀ ਬਾਅਦ ਚ ਵੇਖਿਆ, ਮੈਂ ਕਿਹਾ ਭੈਣ ਇਹਦਾ ਬੰਦਾ ਹੀ ਆਪਦਾ ਖੜਾ, ਮੈਂ ਕਿਤੇ ਕੋਈ ਕਾਰਡ ਕਢਾਉਣ ਵਾਲਾ ਖੜਾ ਆਇਆ। ਤੇ ਕਾਰਡ ਮੈਨੂੰ ਲੱਗਦਾ ਤਾਂ ਪੱਟੇ ਆ ਖੰਭ ਜੇ ਇੱਕ ਦੇ ਤਾਂ ਮੈਨੂੰ ਲੱਗਦਾ ਯਾਰ ਕਾਲੀ ਪੂਛ ਵਾਲੇ ਦੇ ਤਾਂ। ਚਲੋ ਛੱਡੋ, ਕੋਈ ਗੱਲ ਨਹੀਂ, ਤਾਂ ਆਇਆ ਉਦੋਂ ਹੀ ਪਤਾ ਲੱਗੂਗਾ। ਤੇ ਕਾਰਡ ਬਈ ਕੱਢਿਆਂ ਦੇ ਲਗਭਗ ਨਾ ਸਾਰੇ 90 ਕੁ 100 ਕੁ ਕਾਰਡ ਹੀ ਆਪਣੇ ਕੰਨੀ, ਲਗਭਗ 85 ਕੱਢਤੇ। ਜਿਹੜੇ ਕੋਈ ਪੰਜ ਸੱਤ ਰਹਿ ਗਏ, ਆਪਾਂ ਮਸ਼ੀਨ ਇੱਧਰ ਲੈ ਕੇ ਰੱਖ ਲਾਂਗੇ, ਨਾਲੇ ਤਾਂ ਆਪਦੀ ਕਬੂਤਰਾਂ ਤੇ ਨਿਗਾਹ ਰੱਖਾਂਗੇ, ਜਿਹੜਾ ਕੋਈ ਆਇਆ ਕਰੂ ਇੱਥੋਂ ਪਰਚੀ ਕੱਢ ਕੇ ਦੇ ਦਿਆ ਕਰੇ, ਘਰੋਂ ਕਣਕ ਚੱਕ ਕੇ ਲਿਆਇਆ ਕਰੂ। ਤੇ ਹੁਣ ਮੈਂ ਚੋਬਰ ਨੂੰ ਮਾਰਾਂ ਫੋਨ, ਠੀਕ ਆ, ਨਾਲੇ ਸੱਦ ਕੇ ਉਹਨੂੰ, ਬੱਚਿਆਂ ਦੇ ਰੰਗ ਰੁੰਗ ਲਾਉਣਾ, ਬੱਚੇ ਕੱਢਣੇ ਆ ਬਾਹਰ, ਤੇ ਨਾਲੇ ਮੈਂ ਇੱਕ ਵਾਰੀ ਬਸ ਘਰੋਂ ਰੋਟੀ ਖਾ ਆਵਾਂ ਬਾਬਿਓ। ਹਾਂਜੀ ਮੇਰੇ ਵੀਰੋ, ਤੇ ਆਹ ਮਸ਼ੀਨ ਜੇ ਇੱਧਰ ਹੀ ਚੱਕ ਲਿਆਂਦੀ ਬਈ ਮੈਂ। ਐ ਲਹੂ ਪੀ ਲਿਆ ਯਾਰ ਤੜਕੇ ਦਾ ਯਾਰ, ਹੋਰ ਕੀ ਹੈ। ਮੈਨੂੰ ਘਰੇ ਜਾਣਾ ਪੈਂਦਾ ਹਨਾ ਵਾਰੀ ਵਾਰੀ। ਮੈਨੂੰ ਘਰੇ ਆਉਣ ਦੀ ਲੋੜ ਨਾ ਪਵੇ, ਜਿਹਨੇ ਆਉਣਾ ਇੱਥੇ ਆਓ, ਠੀਕ ਹੈ ਨਾ। ਪਰਚੀ ਕੱਟਣ ਨੂੰ ਬਹਾਏ ਰਹੇ, ਕਣਕ ਕੱਢਣ ਨੂੰ ਬਹਾਏ ਰਹੇ, ਉਹ ਚੀਜ਼ ਦਾ ਜਵਾਬ ਨਹੀਂ ਦਿੰਦੇ। ਚੋਬਰ ਵੀ ਆ ਗਿਆ।
ਤੇ ਹੁਣ ਬੱਚਿਆਂ ਦੇ ਰੰਗ ਲਾਉਣ ਦੀ ਰਾਏ ਆ ਬਾਬਿਓ ਵੀ ਬੱਚਿਆਂ ਦੇ ਰੰਗ ਲਾ ਕੇ ਪਹਿਲਾਂ ਜਿੰਨਾ ਰਹਿੰਦਾ। ਕਿਵੇਂ ਰੰਗ ਮੁੰਡਾ ਦੋਵੇਂ ਹੀ ਘੱਟ ਆ, ਉਹ ਬਣਾਉਣੇ ਪੈਣਗੇ। ਕੱਲ ਤਾਂ ਮੁੰਡਾ ਦਾ ਰੰਗ ਬਣਾਉਣੇ ਪੈਣਗੇ ਆਪਾਂ ਨੂੰ ਬਾਬੇ, ਰੰਗ ਹੀ ਥੋੜੇ ਹੋਣਗੇ। ਓਹੋ, ਥੋੜੇ ਕੀ, ਇਹ ਤਾਂ ਮੁੱਕੇ ਹੀ ਪਏ ਆ। ਚਲੋ ਇੱਕ ਮਿੰਟ ਬਾਬੇ, ਪਹਿਲਾਂ ਤਾਂ ਰੰਗ ਤਿਆਰ ਕਰ ਲਈਏ ਯਾਰ ਜੀ। ਤੇ ਪਹਿਲਾ ਬੱਚਾ ਚੱਕ ਲਿਆਂਦਾ ਵੀ ਰੰਗ ਲਾਉਣ ਨੂੰ, ਚੋਬਰੀ ਪਹੁੰਚ ਗਿਆ, ਟਿਵਲੀ ਪਹੁੰਚ ਗਿਆ। ਤੇ ਉਧਰ ਉਹ ਲਾਈਵ ਹੋਏ ਬੈਠੇ, ਉਧਰ ਮੈਂ ਵੀਡੀਓ ਬਣਾਈ ਜਾਂਦਾ ਕਿਉਂਕਿ ਰਿਪੋਰਟਾਂ ਐ ਫਿਰ ਐਂ ਵਲੌਗ ਸ਼ੂਟ ਕੀਤੀ ਜਾਂਦਾ ਮੇਰੇ ਵੀਰੋ, ਲਾਈਵ 'ਚ ਦੇਖੋ ਤੁਸੀਂ ਮੈਨੂੰ, ਠੀਕ ਹੈ ਕਿ ਨਹੀਂ? ਸਭ ਤੋਂ ਪਹਿਲਾਂ ਚੱਲ ਯਾਰ ਇਹ ਬਾਅਦ ਚ ਖੋਲ ਦਿਆਂਗੇ, ਮੈਂ ਤਾਂ ਕਹਿੰਦਾ ਆਪਾਂ ਰੰਗ ਲਾ ਲਈਏ, ਨਾਲ ਤਾਂ ਜਿੰਨੇ ਬੱਚਿਆਂ ਦੇ ਚੇਪਾਂ ਲੱਗੀਆਂ ਸਾਰਿਆਂ ਦੇ ਚੇਪਾਂ ਖੋਲਣਾ ਬਈ, ਨਾਲੇ ਰੰਗ ਬੱਚਿਆਂ ਦੇ, ਠੀਕ ਆ।
ਇਹਦੇ ਕੀ ਕਲਰ ਲਾਉਣਾ?
ਇਹਦੇ ਯਾਰ ਪੱਲੇ ਖੋਲ, ਫਿਰ ਦੱਸਾਂਗੇ ਆਪਾਂ ਕੀ ਰੰਗ ਆ। ਰਾਤ ਤਾਂ ਬਾਹਲੀ ਬੜੀ ਮੇਰੇ ਨਾਲ, ਤੁਹਾਨੂੰ ਕੀ ਦੱਸਾਂ ਮੈਂ। ਹਾਂ ਲਓ ਜੀ, ਪਹਿਲੇ ਬੱਚੇ ਰੰਗ ਲਾਤਾ ਜੀ ਆਪਾਂ, ਦਿਖਾ ਦਿਓ ਜੀ। ਖੱਬੀ ਗੁਲਾਬੀ ਕਾ ਸੁੱਕ ਗਿਆ ਮੈਨੂੰ ਤਾਂ ਲੱਗਦਾ ਨਾ ਯਾਰ, ਖੋਲ ਕੇ ਚਿਪ ਛੱਡ ਦਈਏ ਬਸ, ਬਸ ਚਿਪ ਹੀ ਖੋਲ ਲਗੇ ਦੀ ਆਪਾਂ। ਇੱਕ ਮਿੰਟ ਹਟ ਜਾ। ਹੁਣ ਲਓ ਜੀ ਲਗੜ, ਕੋਈ ਗੱਲ ਨਹੀਂ ਯਾਰ। ਯਾਰ ਇਹ ਐਡੇ ਯਾਰ ਇਹ ਬਾਬੇ ਮੇਜਰ ਵਾਲੇ ਉੱਚ ਵਿਚਾਰ ਕਿੱਥੋਂ ਆ ਗਏ ਤੁਹਾਡੇ ਚ? ਲਓ ਜੀ, ਦੂਜੇ ਬੱਚੇ ਦੇ ਰੰਗ ਲਾਤਾ ਆਪਾਂ ਕਾਲੇ ਚੀਨੇ ਦੇ, ਇਹਦੀ ਵੀ ਗੁਲਾਬੀ ਕੱਚ ਕਰਤੀ, ਠੀਕ ਹੈ ਕਿ ਨਹੀਂ? ਖੱਬੀ ਇਹਦੇ ਭਰਾ ਦੀ ਕੀਤੀ, ਖੱਬੀ ਇਹਦੀ ਕਰਤੀ। ਦੋ ਬੱਚਿਆਂ ਦੇ ਰੰਗ ਲਾਤਾ। ਹਾਂ, ਤੀਜੇ ਬੱਚੇ ਦੇ ਰੰਗ ਲਾਤਾ ਜੀ। ਰੱਤੀ ਗੁਲਾਬੀ ਬਗਲ ਸੱਜੀ, ਜਿਹੜੀ ਪਹਿਲਾਂ ਭੱਜੀ ਉਹਦੀ ਕਮੀ ਪੂਰੀ ਕਰੂਗੀ ਇਹ। ਬਲੱਡ ਲਾਈਨ ਹੋਰ ਹੈ, ਪਰ ਉਹ ਹੋਰ ਸੀ, ਇਹ ਹੋਰ ਹੈ, ਠੀਕ ਹੈ ਕਿ ਨਹੀਂ? ਤੇ ਓਕੇ, ਜਿਹਦੇ ਪਿੱਛੇ ਮੈਂ ਰਾਤ 8:30 ਵਜੇ ਟਾਵਰ ਤੇ ਚੜ੍ਹਿਆ ਕਮਲਿਆਂ ਵਾਂਗੂ, ਮੈਨੂੰ ਫੋਨ ਕਰਤਾ ਤੇ ਮੈਂ ਤੁਰਿਆ ਗਿਆ ਤੇ ਕਹਿੰਦੇ ਹੋ ਟਾਵਰ ਤੇ ਤਾਂ, ਤੇ ਮੈਂ ਖੇਸੀ ਫੜ ਮੇਰੀ, ਤੇ ਮੈਂ ਉਦੋਂ ਪਤਾ ਲੱਗਿਆ ਮੈਂ ਤਾਂ ਜਾ ਕੇ ਖੜ ਗਿਆ। ਮੈਨੂੰ ਫੋਨ ਲਾਈਨ ਕਹਿੰਦੇ ਬਈ ਕੀ ਬਣਿਆ? ਮੈਂ ਯਾਰ ਆਪਣਾ ਹੈ ਨਹੀਂਗਾ, ਹੋਰ ਹੈ ਤਾਂ ਕੋਈ। ਤੇ ਕਹਿੰਦੇ ਚੱਲ ਫਿਰ ਕੋਈ ਨਾ ਬਈ ਫੜ ਲੈ ਇਹਨੂੰ। ਮੈਂ ਕਿਹਾ ਇਹਨੂੰ ਥੋੜਾ ਫੜ ਕੇ ਲੱਤਾਂ ਤੜਾਉਣਾ, ਸਿਖਰ ਤੇ ਬੈਠਾ ਜਾਵਾਂ ਤਾਂ ਯਾਰ, ਮੈਂ ਲੱਤਾਂ ਕੰਬੀਆਂ ਤਾਂ ਜਾ ਕੇ ਸੌਣ ਲੱਗੇ। ਚਲੋ ਜੀ, ਲਾਤਾ ਰੰਗ ਇਹਦੇ, ਓਕੇ ਹੋ ਗਈ ਰਿਪੋਰਟ। ਲਓ ਜੀ, ਤੀਜਾ ਬੱਚਾ, ਇਹਦੀ ਕਰਤੀ ਸੱਜੀ ਗੁਲਾਬੀ ਬਗਲ ਗੋਲ, ਬੜੇ ਧੁੱਪ ਕੰਨੀ ਨੂੰ ਹੋ ਜੀ ਐਂ ਜੇ ਕਰਕੇ। ਹਾਂਜੀ, ਓਕੇ ਹੋ ਗਈ ਰਿਪੋਰਟ। ਨਹੀਂ ਤੀਜਾ ਕਿਉਂ, ਚੌਥਾ ਬੱਚਾ ਤੇ ਮੈਂ ਤਾਂ ਲਾ ਹੀ ਦਿੱਤਾ, ਚੌਥੇ ਬੱਚੇ ਦਾ ਰੰਗ ਲਾਤਾ ਬਈ, ਓਕੇ ਰਿਪੋਰਟਾਂ। ਲਿਆ ਮੁੰਡਿਆ, ਕਿੰਨੇ ਬੱਚੇ ਰੰਗ ਲਾਤਾ? ਹਾਂਜੀ ਮਾਤਾ, ਕੱਢਦੇ ਪਰਚੀ ਇੱਕ ਮਿੰਟ। ਇਹ ਕਿੰਨਵਾਂ ਬੱਚਾ? ਪੰਜਵਾਂ ਬੱਚਾ ਹੋ ਗਿਆ।
ਇਹ ਛੇਵਾਂ ਖਣੀ ਪੰਜਵਾਂ।
ਪੰਜਵਾਂ ਛੇਵਾਂ ਬੱਚਾ ਹੋ ਗਿਆ ਬਈ। ਇਹਦਾ ਕਰਤਾ ਗੁਲਾਬੀ ਫੂੰਜਾ, ਬਹੁਤ ਆ ਬਸ, ਓਨਲੀ ਗੁਲਾਬੀ ਫੂੰਜਾ, ਠੀਕ ਆ, ਸੈੱਟ ਆ ਕੰਮ। ਹਾਂਜੀ ਮੇਰੇ ਵੀਰੋ, ਤੇ ਛੇਵੇਂ ਬੱਚੇ ਦੇ ਰੰਗ ਲਾਤਾ ਬਈ। ਸਕਾਲਾ ਮੁੰਡਾ, ਕੋਈ ਦਿੱਕਤ ਨਹੀਂ, ਦਿਖਾ ਦੂੰਗਾ ਮੈਂ। ਗੁਲਾਬੀ ਟੌਰੀ ਤੇ ਗੁਲਾਬੀ ਟੂਸਾ ਬਈ ਬੱਚੇ ਦਾ, ਠੀਕ ਹੈ। ਗੁਲਾਬੀ ਟੂਸਾ, ਗੁਲਾਬੀ ਟੌਰੀ, ਲਾਲ ਚੀਨਾ ਬੱਚਾ ਸੀਗਾ, ਕਰਤਾ ਰੰਗ ਇਹਦੇ, ਓਕੇ ਰਿਪੋਰਟ। ਲਓ ਜੀ, ਅੱਠਵੇਂ ਬੱਚੇ ਦੇ ਰੰਗ ਲਾਤਾ, ਇਹਦਾ ਕਰਤਾ ਗੁਲਾਬੀ ਢਿੱਡ। ਇਹਦੇ ਜਮਾਂਦਰੂ ਕਾਲੇ ਟੂਸੇ, ਕਾਲਾ ਫੂੰਜਾ ਤੇ ਚਿੱਟੀ ਲੰਗੋਟ ਹੈ ਇਹਦੀ, ਪਾਊਡਰ ਜਿਹਾ ਕੱਢਣ ਲੱਗ ਗਿਆ ਹੋਇਆ। ਤੇ ਇਹਦਾ ਗੁਲਾਬੀ ਢਿੱਡ ਕਰਤਾ ਬੱਚੇ ਦਾ। ਇਹ ਤੋਂ ਪਹਿਲਾਂ ਇੱਕ ਬੱਚੇ ਦਾ ਰੰਗ ਲਾਤਾ, ਉਹ ਛਤਰੀ ਦੀ ਸਾਈਡ ਤੋਂ ਦਿਖਾਇਆ ਨਹੀਂ ਗਿਆ ਵੀਡੀਓ 'ਚ। ਤੇ ਉਹ ਬੱਚੇ ਦਾ ਰੰਗ ਲਾਇਆ ਸੀਗਾ ਹਰਾ ਗੁਲਾਬੀ ਟੂਸਾ, ਲਾਲ ਚੀਨਾ ਬੱਚਾ ਸੀ ਉਹ।
ਤੇ ਇਦੂੰ ਬਾਅਦ ਬਸ ਓਨਲੀ ਤਿੰਨ ਬੱਚੇ ਰਹਿ ਗਏ, ਤਿੰਨ ਉਹ ਰਹਿ ਗਏ। ਬਾਕੀ ਜਿਹੜੇ ਕਬੂਤਰ ਉੱਡੇ ਫਿਰਦੇ, ਇੱਕ ਵਾਰੀ ਤੁਹਾਨੂੰ ਉਹ ਦਿਖਾ ਦਿੰਦਾ ਮੈਂ ਖੜ ਚ। ਤਿੰਨ ਤਾਂ ਸੁਬਾਹ ਛੱਡੇ ਸੀ ਆਪਾਂ, ਤੁਹਾਡੇ ਯਾਦ ਹੋਣੇ ਆ, ਤੇ ਇੱਕ ਆਪਾਂ ਬੱਚਾ ਬਾਅਦ 'ਚ ਛੱਡਿਆ ਸੀਗਾ ਆ ਕੇ, ਹਰੇ ਟੂਸੇ ਹਰੀ ਟੋਰੀ, ਉਹ ਨਹੀਂ ਦਿਖਾਇਆ ਸੀ ਵਿੱਚ ਕੱਲਾ, ਉਹ ਤੁਹਾਡੀ ਨਿਗਾਹ ਪਰ। ਇੱਕ ਤਾਂ ਹੋ ਜਾਂਦਾ ਸਾਹਮਣੇ ਘੋੜੇ ਮੂੰਹਾਂ ਤਾਂ, ਖੜ ਜਾਓ ਯਾਰ, ਭੈਣ ਚੋ ਬਲਰ ਹੋਣ ਵਾਲਾ ਨਾ ਬੜਾ ਯੱਬ ਹੈ ਯਾਰ, ਐਡੀ ਕਰੜੀ ਧੁੱਪ ਲੱਗੀ, ਅੱਜ ਵੀ ਬਲਰ ਕਰੀ। ਇੱਕ ਤਾਂ ਹੋ ਜਾਂਦਾ, ਠੀਕ ਹੈ, ਥੱਲੇ ਥੱਲੇ, ਇੱਕ ਉੱਤੇ ਹੋ ਜਾਂਦਾ ਦੋ, ਇੱਕ ਆ ਜਾਂਦਾ ਤਿੰਨ। ਤੇ ਉਹ ਗੋਸ਼ੇ ਵਾਲਾ ਦਿਸਿਆ, ਦਿਸਿਆ ਸੀ ਹਰੇ ਡੰਡੇ ਵਾਲਾ? ਆ ਗੋਸ਼ੇ ਵਾਲਾ ਆ ਜਾਂਦਾ। ਤੜਕੇ ਆ ਬਚੇ ਬੈਰੀ ਤੋਂ ਬਾਲ ਬਾਲ, ਆ ਫਿਰਦੇ ਚਾਰੇ ਦੇ ਚਾਰੇ। ਇੱਕ ਆ ਗਿਆ, ਦੂਜਾ ਆ ਗਿਆ, ਠੀਕ ਹੈ। ਤੇ ਇਹ ਤੋਂ ਬਾਅਦ ਬਾਕੀ ਤੁਹਾਨੂੰ ਦਿਖਾ ਹੀ ਦਿੱਤੇ, ਠੀਕ ਹੈ, ਚਾਰੇ ਦੇ ਚਾਰੇ ਫਿਰਦੇ ਆ। ਆ ਕੇ ਰਿਪੋਰਟਾਂ ਹੋ ਗਈਆਂ। ਲਓ ਜੀ, ਇੱਕ ਇਹ ਬੱਚੇ ਦੇ ਰੰਗ ਲਾਤਾ, ਹਰਾ ਘੰਡ ਹਰੀ ਕਾਂਤ। ਛਤਰੀ ਕਿੰਨੂੰ ਕਰਕੇ ਛੱਡੋ ਜੀ।
ਹੱਥ ਚੋਂ ਨਿਕਲ ਕੇ ਜਾਂਦਾ ਤਾਂ।
ਓਕੇ ਜੀ, ਹਰਾ ਘੰਡ ਹਰੀ ਕਾਂਤ, ਠੀਕ ਹੈ, ਸੈੱਟ ਹੈ ਕੰਮ ਜਮਾ। ਖੱਬੀ ਹਰੀ ਕਾਂਤ, ਹਰਾ ਘੰਡ।
ਦੋਵੇਂ ਟੂਸੇ।
ਤੇ ਦੋ ਬੱਚੇ ਰਹਿ ਗਏ ਬਾਬੇ ਰੰਗ ਲਾਉਣ ਵਾਲੇ, ਨੌ ਬੱਚਿਆਂ ਰੰਗ ਲਾਤਾ। ਦੇਖਦੇ ਹਾਂ ਫਿਰ ਦੋਵਾਂ ਦੇ ਵੀ ਲਾ ਹੀ ਦਿੰਦੇ ਛੇਤੀ ਛੇਤੀ। ਬਹੁਤ ਛੇਤੀ ਰੰਗ ਲਾਇਆ ਬਈ, ਜਿੰਨੀ ਛੇਤੀ ਹੋ ਸਕੇ ਨਾ ਉਨੀ ਛੇਤੀ ਰੰਗ ਲਾਇਆ। ਤੇ ਧੁੱਪ ਵੀ ਅੱਜ ਬਹੁਤ ਜ਼ਿਆਦਾ ਕਰੜੀ ਨਿਕਲੀ ਆ ਸੱਚੀ, ਇੰਨੀ ਕੁ ਜ਼ਿਆਦਾ ਕਰੜੀ ਨਾ ਕਮਾਲਾਂ ਹੀ ਹੋ ਗਈਆਂ ਮੈਂ ਕਿਹਾ ਜਿਵੇਂ ਧੁੱਪ ਵਾਲੀਆਂ ਵੀ। ਬੱਚਾ ਨੰਬਰ 10 ਦੇ ਜੀ ਰੰਗ ਲਾਤਾ, ਗੁਲਾਬੀ ਟੌਰੀ ਤੇ ਹਰਾ ਟੂਸਾ। ਛੱਡ ਦਿਓ ਜੀ, ਤੰਗ ਹੁੰਦਾ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਛਤਰੀ ਵਿਖਾ ਦਿਓ ਪਹਿਲਾਂ ਜੱਸੂ ਨੂੰ, ਉਹ ਬੱਚੇ ਨੂੰ। ਚਲੋ ਚਲੋ। ਅੱਜ ਨਹੀਂ ਆਹ ਗਲਤੀ ਏਡੀ ਵੱਡੀ ਕਿਵੇਂ, ਇਹਨੂੰ ਉਲਝ ਗਿਆ, ਪਤਾ ਹੀ ਨਹੀਂ ਲੱਗਿਆ ਨਾ ਵੀ ਕੀ ਬਣ ਗਿਆ। ਨਹੀਂ ਕਦੇ ਪਾਸੇ ਪੈਰ ਨਹੀਂ ਲਾਏ ਸੀ। ਚਲੋ ਕੋਈ ਨਾ, ਪੈਰ ਲਾਉਣ ਨੂੰ ਫਿਰ ਕੀ ਹੋ ਗਿਆ, ਫਿਰ ਕੀ ਹੋਇਆ, ਝਾਂਜਰਾਂ ਖਰਾਬ ਹੁੰਦੀਆਂ। ਇੱਕ ਰਹਿ ਗਿਆ ਬਸ ਓਨਲੀ ਰੱਤਾ, ਇਹਦਾ ਭਰਾ, ਉਹ ਵੀ ਕੱਢ ਲਿਆ ਅੱਗੇ, ਉਹਦੇ ਵੀ ਲਾ ਦੇ ਰੰਗ। ਹਾਂਜੀ ਬਾਬੇ, ਉਹ ਜਿਹੜਾ ਬੱਚਾ ਨਹਾਉਣ ਵਾਲੇ ਤੇ ਨਹੀਂ ਬੈਠਾ ਸੀਗਾ ਬਾਈ, ਤੇ ਉਹ ਉੱਡ ਕੇ ਉਹ ਚਵਾਰੇ ਤੇ ਬਹਿ ਗਿਆ ਯਾਰ, ਫਾਲਤੂ ਦੀ ਟੈਨਸ਼ਨ ਵਧਾਤੀ ਪਤੰਦਰ ਨੇ। ਤੇ ਬਸ ਇੱਕ ਲਾਸਟ ਆ ਬੱਚਾ ਰਹਿ ਗਿਆ ਸੀ ਉਹਦਾ ਭਰਾ, ਇਹਦੇ ਵੀ ਰੰਗ ਲਾਤਾ। ਇਹਦੀ ਕਰਤੀ ਹਰੀ ਟੌਰੀ ਤੇ ਸੱਜਾ ਗੁਲਾਬੀ ਟੂਸਾ। ਠੀਕ ਹੈ, 11 ਬੱਚਿਆਂ ਦਾ ਰੰਗ ਕੰਪਲੀਟ ਹੋ ਗਿਆ ਬਾਬਿਓ। ਦਿਖਾ ਵੀ ਦਿੱਤਾ ਤੁਹਾਨੂੰ ਸਾਰਿਆਂ ਨੇ ਕੀ ਕੀ ਰੰਗ ਲਾਇਆ। ਓਕੇ ਦੀ ਰਿਪੋਰਟ ਹੈ। ਇੱਕ ਹਰੇ ਟੂਸੇ ਦੋਵੇਂ ਤੇ ਹਰੀ ਟੌਰੀ ਵਾਲਾ ਬੱਚਾ ਬਹਿ ਗਿਆ ਤੇ ਤਿੰਨ ਜਿਹੜੇ ਤੜਕੇ ਛੱਡੇ ਸੀ ਉਹ ਬਸ ਫਿਰਦੇ ਆ, ਉਹ ਵੀ ਬਾਲਾਂਗੇ ਬਸ ਹੱਥ ਨੇ ਜੀ। ਤੇ ਬਸ ਇਹਦੀ ਰੰਗ ਸੁਕਾ ਕੇ ਇਹਨੂੰ ਵੀ ਛੱਡ ਦਿਆਂ ਛਤਰੀ ਨੂੰ ਹੌਲੀ ਕਿਤੇ ਨੇ। ਹਾਂਜੀ ਮੇਰੇ ਵੀਰੋ, ਬੱਚਾ ਉੱਡ ਪਿਆ ਬਈ ਤੇ ਉੱਡ ਕੇ ਸਾਹਮਣੇ ਆ ਕੇ ਬੈਠ ਗਿਆ। ਹੁਣ ਉੱਥੇ ਬਿੱਲੀ ਦਾ ਬਾਹਲਾ ਖਤਰਾ ਹੈ, ਛੇਤੀ ਛੇਤੀ ਨਾ ਭੱਜ ਕੇ ਤਾਂਹ ਜਾਵਾਂ। ਮੈਨੂੰ ਐਂ ਵੀ ਬਿੱਲੀ ਨਾ ਡੁੱਕ ਦੇ ਉੱਥੋਂ ਬੱਚੇ ਨੂੰ। ਤੇ ਮੈਨੂੰ ਤਾਂ ਐਂ ਹੋਇਆ ਸੀ ਵੀ ਕਿੱਧਰ ਨਾਲ ਸਾਣ ਕਰਾਵਾਂਗੇ, ਚੜਾਂਗੇ ਹਨਾ ਘਰੇ। ਤੇ ਚੰਗਾ ਹੋਇਆ ਆਪੇ ਉੱਡ ਕੇ ਆ ਗਿਆ, ਨਹੀਂ ਤਾਂ ਰਾਤ ਨੂੰ ਫੜਨਾ ਪੈਣਾ ਸੀ ਇਹਨੂੰ। ਹੁਣ ਮੈਂ ਬਸ ਬਿੱਲੀ ਨਾ ਡੁੱਫਲੇ ਨੂੰ ਨਿਗਾਹ ਰੱਖਦਾ ਤੇ ਛਤਰੀ ਤੇ ਆ ਜਾਊਗਾ। ਓਕੇ ਹੋ ਗਈ ਜੀ ਰਿਪੋਰਟ, ਛਤਰੀ ਤੇ ਆ ਗਿਆ। ਐਂ ਦਾ ਬਲੱਡ ਲਾਈਨ ਸਿਆਣੀ ਹੈ, ਚੰਗਾ ਹੋਇਆ।
ਟੈਨਸ਼ਨ ਮੁੱਕੀ ਹਨਾ, ਹੁਣ ਕੋਈ ਚੱਕਰ ਨਹੀਂ, ਹੁਣ ਬਸ ਈਜ਼ੀ ਹੋ ਕੇ ਬੈਠਦੇ। ਦੂਜੇ ਵੀ ਬਈ ਬੈਠ ਗਏ ਸੱਚ, ਜਿਹੜੇ ਤਿੰਨ ਉੱਡੇ ਫਿਰਦੇ ਸੀਗੇ। ਪਹਿਲਾਂ ਬਿੱਠ ਬਗਲ ਟੂਸੇ ਲਾ ਗਿਆ, ਫਿਰ ਢਿੱਡ ਟੂਸੇ ਲਾ ਗਿਆ, ਉਦੋਂ ਬਾਅਦ ਚ ਹਰੀਆਂ ਲਕੀਰਾਂ ਲਾ ਕੇ ਬਹਿ ਗਿਆ। ਤੇ ਦੋ ਕੁ ਕਬੂਤਰ ਨਵੇਂ ਫਿਰਦੇ ਆਪਣੇ ਪਿੰਡ ਬਈ। ਇੱਕ ਦਾ ਤਾਂ ਹੈਗਾ ਸਾਰਾ ਗੁਲਾਬੀ ਫੂੰਜਾ, ਇੱਕ ਦੀਆਂ ਹੈਗੀਆਂ ਗੁਲਾਬੀ ਝਾਲਰਾਂ, ਜਮਾਂਦਰੂ ਕਾਲੀ ਪੂਛ ਹਨਾ। ਜੇ ਕਿਸੇ ਦੇ ਹੋਣ ਤਾਂ ਉਹਦਾ ਪਤਾ ਕਰ ਸਕਦਾ ਹੈਗਾ ਇੱਥੇ। ਹਾਂਜੀ ਮੇਰੇ ਵੀਰੋ, ਤੇ ਬੱਚੇ ਕਰ ਦਈਏ ਬਈ ਸਾਰੇ ਅੰਦਰ, ਇੱਕ ਛਤਰੀ ਤੇ ਕਰ ਲਏ ਜਿੰਨੇ ਉੱਡ ਅੱਡ ਗਏ ਸੀ, ਛੋਟੇ ਵੱਡੇ ਸਾਰੇ। ਬਸ ਇੱਕ ਬੱਚਾ ਪਾਸੇ ਬੈਠ ਰਹਿ ਗਿਆ, ਉਹਨੂੰ ਵੀ ਲਾਹ ਕੇ ਥੱਲੇ ਕਰਕੇ ਇਸ ਛਤਰੀ ਤੇ, ਤੇ ਸਾਰਿਆਂ ਨੂੰ ਅੰਦਰ ਕਰੀਏ ਬਸ, ਬਹੁਤ ਲੇਟ ਹੋਇਆ ਪਿਆ। ਹਾਂਜੀ ਮੇਰੇ ਵੀਰੋ, ਕਰਤੇ ਜੀ ਸਾਰੇ ਬੱਚੇ ਅੰਦਰ ਆਪਾਂ, ਓਕੇ ਦੀ ਰਿਪੋਰਟ ਹੋ ਗਈ। ਤੇ ਹੁਣ ਬਈ ਪਹਿਲਾਂ ਸਾਰੇ ਬੱਚੇ ਮਤਲਬ ਜਿੱਥੋਂ ਤੋਂ ਚੱਕਦੇ ਹੁੰਦੇ ਸੀਗੇ, ਉਹਨਾਂ ਦੇ ਮਾਂ ਪਿਓ ਕੋਲੇ ਵਾਪਸ ਛੱਡਦੇ ਹੁੰਦੇ ਸੀ ਹਨਾ। ਹੁਣ ਉੱਥੇ ਨਹੀਂ ਛੱਡ ਸਕਦੇ ਇਹਨੂੰ, ਕਿਉਂਕਿ ਉਹਨਾਂ ਦੇ ਰੰਗ ਲੱਗ ਗਏ ਬੱਚਿਆਂ ਦੇ। ਤੇ ਹੁਣ ਉਧਰੋਂ ਕਬੂਤਰਾਂ ਨੇ ਕੁੱਟਣਾ ਹੈ, ਕਿਉਂਕਿ ਆਪਦੇ ਆਲ੍ਹਣੇ ਤਾਂ ਵੜਨ ਨਹੀਂ ਦੇਣਾ ਉਹਨਾਂ ਨੇ, ਇਹਨੇ ਆਪਦੇ ਆਲ੍ਹਣੇ ਜਾਣਾ, ਉਹਨਾਂ ਨੇ ਗਾਂਹ ਤੋਂ ਮਾਰਨਾ ਇਹਨਾਂ ਨੂੰ। ਤਾਂ ਕਰਕੇ ਸਾਰੇ ਬੱਚੇ ਇੱਧਰ ਹੀ ਸ਼ਿਫਟ ਕਰਤੇ ਖੁੱਡੇ 'ਚ ਆਪਾਂ, ਜਿੰਨੇ ਵੀ ਉੱਧਰਲੇ ਸਾਰੇ ਛੋਟੇ ਬੱਚੇ ਸੀਗੇ ਡਾਊਨ ਵਾਲੇ, ਰੰਗ ਵਾਲੇ। ਲਓ ਜੀ, ਤੇ ਰਾਤ ਵਾਲਾ ਮਿਲਕ ਆਪਣਾ ਇਹ ਵੀ ਨਹੀਂ ਪੀਤਾ ਗਿਆ, ਇਹ ਵੀ ਜਾਂਦੇ ਹੋਏ ਇੱਥੇ ਕੁੰਡੇ 'ਚ ਪਾ ਚੱਲ ਗਏ। ਕੋਈ ਨਾ ਕੋਈ ਡੌਗੀ ਡਾਊਨ ਪੀ ਲੂਗਾ। ਉਹ ਤਾਂ ਸਾਫ਼ ਕਰਨਾ ਸੀ ਨਾ, ਹੁਣ ਸਾਫ਼ ਨੂੰ ਕੀ ਹੈ। ਓਕੇ ਹੋ ਗਈ ਰਿਪੋਰਟ, ਚੱਲੀਏ ਘਰੇ। ਚੱਕ ਲੈ, ਚੱਕ ਲੈ, ਚੱਕ ਲੈ, ਇੱਕ ਚੱਕ ਲੈ, ਇੱਕ ਚੱਕ ਲੈ। ਆਓ, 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 ਗੀਤ ਬੰਦ ਕਰੀਂ। ਆਓ, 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 ਆਓ। ਆਓ, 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 ਪੋਲਾ, ਪੋਲਾ ਬਾਹਰ। ਆਓ, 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 ਆਓ। ਉਹ ਆਓ ਤੋਂ ਬੜਾ ਮੰਨਦਾ ਓਏ। ਆਓ, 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 ਆਓ। ਹੋਰ ਛੱਡ ਕੇ ਕਦਾ। ਆਓ, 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 ਆਓ। ਆਓ, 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 ਆਓ। ਆਓ, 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 ਆਓ। ਭੜਕਾਈ ਚੱਲ। ਆਓ, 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 ਆਓ। ਕਿ ਬੱਚੇ ਛੱਡ ਗਏ। ਆਓ, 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 ਦੋਵੇਂ ਹੀ ਆਏ, ਖੜ ਜਾ, ਮੈਨੂੰ ਬੱਚੇ ਕੱਢਣ ਦੇ। ਲਓ ਜੀ, ਵਾਟਰ ਪਾ ਰਹੇ ਆ ਇੱਧਰ ਆਪਾਂ ਕਬੂਤਰਾਂ ਨੂੰ ਸਾਰਿਆਂ ਨੂੰ। ਬੱਚਿਆਂ ਵਾਲੇ ਪਾਸੇ ਤਾਂ ਧਰਿਆ ਜਾਂਦਾ ਬਈ ਪਾਣੀ, ਤੇ ਇੱਧਰ ਵੱਡੇ ਜੋੜੀਆਂ ਵਾਲੇ ਕਬੂਤਰਾਂ ਨੂੰ ਪਾਈ ਜਾਂਦੇ ਆ। ਠੰਡਾ ਤਾਂ ਪਿਆ ਹੀ ਹੁੰਦਾ। ਆਹ ਦੇਖੋ ਪੀਪਾ ਹੁਣ ਵਧੀਆ ਸਾਫ਼ ਰਹਿੰਦਾ ਜਦੋਂ ਉੱਤੇ ਕਵਰ ਦੇਣ ਲੱਗਣ ਦੇ, ਢਕਣ ਲੱਗੇ ਉੱਤੋਂ ਇਹਨਾਂ ਨੂੰ। ਤੇ ਲਓ ਜੀ, ਇੱਧਰ ਵਧੀਆ ਹੁਣ ਕੋਸਾ ਜਿਹਾ ਹੋ ਗਿਆ ਇਹ, ਤੇ ਦਈਏ ਇਹਨੂੰ ਢੱਕ ਤੇ ਉੱਤੋਂ ਦੀ ਬਸ ਇਹਨਾਂ ਨੂੰ ਪਾ ਦਾਂਗੇ ਦਾਣੇ। ਸੱਚ ਹਾਂ, ਇਹ ਇੱਕ ਇੱਧਰ ਵੀ ਪਾਤਾ ਭਾਵੇਂ ਉੱਧਰ ਪਾਤਾ, ਉੱਧਰ ਪਾਤਾ, ਉੱਧਰ ਰਹਿ ਗਿਆ ਆਪਣਾ ਬੈਠਕ 'ਚ, ਉਹਨਾਂ ਨੂੰ ਰੱਖਿਆ ਜੀ। ਬਾਕੀ ਇੱਧਰ ਦਾਣਾ ਪਾਣੀ ਸਾਰਿਆਂ ਦਾ ਰੈਡੀ ਆ, ਪਾ ਰੱਖਿਆ ਆਪਾਂ। ਚੋਬਰ ਉੱਧਰ, ਦਮਣੀ, ਟਿਬਲੀ, ਉਹ ਤਾਂ ਕੋਠੇ ਤੇ ਬੈਠਾ, ਉਹ ਜਾਨਵਰਾਂ ਦੀ ਨਿਗਾਹ ਰੱਖੀ ਬੈਠਾ, ਜਿਹੜੇ ਨਵੇਂ ਆਏ ਸੀ। ਤੂੰ ਚੌੜ ਕਰੀ ਜਾਂਦਾ ਬਈ, ਉਹ ਮੰਨ ਕੇ ਚੱਲੋ ਲਾਈਵ ਕਰੀ ਜਾਂਦਾ ਹੈ। ਇਹਨੂੰ ਨਹੀਂ ਪਤਾ, ਇਹਨੂੰ ਇੰਨੇ ਅੱਜ ਤੇ ਮੀਤੇ ਵਾਂਗੂ ਹਵਾ ਅਸਮਾਨ ਫਰਕ ਆ, ਪਤਾ ਨਹੀਂ ਲੱਗਦਾ ਇਹਨੂੰ ਜੀ। ਬਾਹਰਲਾ ਜਮਾ 20 ਵਾਲਾ, ਉਹ ਨਹੀਂ ਛੱਡਿਆ ਲਾਈਟ। ਤੇ ਇਧਰੋਂ ਇਹਨਾਂ ਨੂੰ ਵੀ ਪਾ ਦਈਏ ਵੀ ਹੌਟ ਵਾਟਰ ਪਹਾੜ ਤੇ। ਕਿਹੜਾ? ਹਾਂ, ਇੱਧਰ ਕਰ ਛੱਡਤਾ। ਹਾਂ, ਬਾਹਰ ਠੰਡ ਸੀਗੀ ਯਾਰ। ਮੈਂ ਹੁਣ ਇੱਧਰ ਹੀ ਛੱਡ ਦੇ।
ਇਹ ਨਹੀਂ ਚੰਗਾ ਬਾਹਲਾ ਇਹ। ਉਡਾ ਲਿਆ ਕਰੀਂ ਇਹਨੂੰ ਜੇ ਕੋਈ ਨਾ ਉਹ ਚੰਗਾ ਦੇਖਦੇ ਆ, ਵੇਖਦੇ ਟਿਬਲੀ ਕਹਿੰਦਾ ਇੱਥੇ ਅੱਡੇ ਲਵਾਂਗੇ, ਮੈਂ ਵੇਖਦੇ ਆ, ਕਬੂਤਰ ਬਹੁਤ ਚੰਗਾ। ਖੁੱਡੇ ਨੰਬਰ 1 ਤੋਂ ਸਟਾਰਟਿੰਗ ਭਾਈ, ਖੜ ਜਾਓ।
ਇੱਕ ਤੋਂ ਲੈ ਕੇ ਦੋ।
ਉਹਦੇ ਪਿੱਛੋਂ ਦੇਖ।
ਕੈਨੇਡਾ।
ਆਏ, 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 ਆਏ ਬੇਟਾ।
ਸਹੀ ਹੈ ਜੀ, ਰੱਖ ਦੇ ਦਾਣੇ। ਹਾਂ, ਰੱਖ ਦੇ ਜੀ।
ਖੁੱਡਾ ਨੰਬਰ 2। ਆਏ, ਆਏ।
YouTube ਜਵਾਬ ਦਿੰਦਾ ਮੈਨੂੰ।
ਹਾਂ।
ਬਸ ਕਰ, ਤੇਰੇ ਬਾਹਲੇ ਵਿਊ ਆਉਣ ਲੱਗ ਗਏ।
ਹਾਂ, ਕਾਲੀ ਖਾਨ। ਦਾਣੇ ਇੱਧਰ।
ਆਏ, ਆਏ, ਆਏ।
ਲਵ you.
ਆਏ, ਆਏ।
ਰੱਖ ਦਈਏ ਦਾਣੇ। ਗੋਲੀ ਦਿੱਤੀ ਤਾਂ ਨਹੀਂ ਕਬੂਤਰੀ ਨੂੰ?
ਆਏ, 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 ਆਏ ਪੁੱਤ, ਦੋ ਤਰ੍ਹਾਂ ਦੇ ਗੋਲਾ।
ਆਪਣੇ ਗੁਰੂ ਜੀ ਵੀ ਆ ਗਏ। ਸਾਰੇ ਚਲੋ।
ਮੈਂਬਰ ਨੂੰ ਫੋਨ ਕਰ ਲਾ, ਸਰਪੰਚ ਨੂੰ ਵੀ ਕਰ ਲਾ ਵਿੱਚ ਹੀ।
ਹਾਂ।
ਨਾ ਜੀ, ਨਾ ਜੀ, ਐਂ ਗਾਲ ਨਾ ਕੱਢੋ ਜੀ।
ਸਾਰੇ ਵੜ ਗਏ।
ਆਏ, ਆਏ, ਆਏ।
ਹਾਂ।
ਆਏ ਪੁੱਤ।
ਹਾਂ, ਨਵਾਂ ਪੱਠਾ।
ਪਾਣੀ ਸਾਰਿਆਂ ਨੂੰ ਪਾਤਾ ਤੇ ਕੰਮ ਸੈੱਟ ਹੈ।
ਲਾਈਟ ਛੱਡ ਦਈਏ। ਟੀਣੀ ਨੀਣੀ ਨੀਣੀ, ਆ ਜਗ ਪਈ, ਓਕੇ।
ਹਾਂਜੀ, ਲੱਗਦਾ ਥਾਵਣ ਹੇਅਰ ਡਰੈਸਰ ਕੋਲੇ ਵੀ ਆ ਗਏ। ਰੋਕੋ ਜੀ। ਹਾਂਜੀ ਮੇਰੇ ਵੀਰੋ, ਤੇ ਲੱਗਦੇ ਹੱਥ ਜੀ ਵਾਲ ਵੀ ਕਟਾ ਤੇ, ਠੀਕ ਹੈ, ਇਹ ਵੀ ਕੋੜ ਕਰਤਾ। ਓਕੇ ਦੀ ਹੋ ਗਈ ਰਿਪੋਰਟ। ਚਲੋ ਘਰੇ ਜਾ ਕੇ ਦਿਖਾਵਾਂਗੇ। ਕੇਰਾਂ ਚੱਲਦੇ ਆਂ ਘਰੇ ਆਪਾਂ, ਠੀਕ ਹੈ ਕਿ ਨਹੀਂ? ਆ ਬੇਸਾਂ ਕਿੱਥੇ ਪਈਆਂ ਜਾਂਦੀਆਂ? ਇੱਧਰੋਂ ਪਈਆਂ ਜਾਂਦੀਆਂ, ਆਪਣੇ ਘਰੋਂ ਪਈਆਂ ਜਾਂਦੀਆਂ, ਮੈਨੂੰ ਨਹੀਂ ਸਮਝ ਆਉਂਦੀ। ਹਾਂਜੀ ਬਾਬਿਓ, ਆ ਗਏ ਘਰੇ। ਹੁਣ ਕਰੋ ਚੈੱਕ ਜੀ, ਓਕੇ ਰਿਪੋਰਟਾਂ। ਕੋਈ ਕਮੀ ਪੇਸ਼ੀ ਦੇਖ ਲਓ, ਹੈਗੀ ਆ ਤਾਂ, ਠੀਕ ਹੈ ਕਿ ਨਹੀਂ? ਆਪਦੇ ਵੱਲੋਂ ਤਾਂ ਰਿਪੋਰਟ ਓਕੇ ਕਰਾਂਗਾ, ਹਨਾ। ਬਾਕੀ ਅੱਜ ਤਾਂ ਠੰਡ ਲੱਗੀ ਜਾਂਦੀ ਯਾਰ, ਇੱਕ ਅੱਜ ਸਾਲਾ ਜੀ ਕੱਚਾ ਕੱਚਾ ਜਿਹਾ ਪਤਾ ਨਹੀਂ ਕਾਹਦਾ ਹੁੰਦਾ ਆਥਣ ਦਾ। ਉਹ ਨਹੀਂ, ਦਿਨੇ ਠੀਕ ਸੀ ਜਿੰਨਾ ਟਾਈਮ ਕਣਕ ਵੰਡੀ, ਉਦੋਂ ਬਾਅਦ ਬੱਚਿਆਂ ਦੇ ਰੰਗ ਲਾਏ ਉਦੋਂ ਵੀ ਠੀਕ ਸੀ। ਜਦੋਂ ਬੱਚਾ ਜਿਹਾ ਉੱਡ ਕੇ ਪਾਸੇ ਪੈਣਾ ਚਵਾਰੇ ਤੇ, ਉਦੋਂ ਬਾਅਦ ਸਾਲਾ ਜੀ ਘਬਰਾ ਕੱਚਾ ਕੱਚਾ ਜਿਹਾ ਹੋਈ ਜਾਂਦਾ ਯਾਰ, ਪਤਾ ਨਹੀਂ ਘਟੀ ਹੀ ਜਾਂਦਾ। ਦਮਨੀ ਕਹਿੰਦਾ ਤੂੰ ਹੱਸੀ ਜਾਂਦਾ ਤੂੰ ਤਾਂ ਇੰਨਾ ਆਖੇ। ਮੈਂ ਕਿਹਾ ਹੱਸੀ ਨਹੀਂ ਆਉਂਦਾ ਯਾਰ ਮੇਰਾ ਤਾਂ, ਮੈਂ ਕਿਹਾ ਭੈਣ ਚੋ ਹੋਰ ਹੀ ਅੱਜ ਮਨ ਹੀ ਢੈਲਾ ਜਿਹਾ ਪਿਆ ਪਿਆ, ਪਤਾ ਨਹੀਂ ਕੀ ਹੋਇਆ ਪਿਆ ਅੰਦਰੋਂ ਨਾ ਯਾਰ, ਹੋਰ ਹੀ ਫੀਲ ਆਉਂਦੀ ਆ ਤੁਹਾਨੂੰ ਮੈਂ ਕਿਵੇਂ ਦੱਸਾਂ ਵੀ ਕੁਛ ਨਾ ਦੇਖਣ ਨੂੰ ਕੁਛ ਸਮਥਿੰਗ ਮਿਸਿੰਗ, ਕੁਛ ਐਂ ਜੇ ਲੱਗੀ ਜਾਂਦਾ, ਕੁਛ ਰਹਿ ਗਿਆ, ਕੁਛ ਅਧੂਰਾ ਜਿਹਾ, ਕੁਛ ਹੋਰੋਂ ਜੇ ਫੀਲਿੰਗ ਆਉਂਦੀ ਆ ਵੱਖਰੀ ਜੀ, ਵੀ ਕਹਿਣ ਤੋਂ ਭਾਵ ਵੀ ਬੈਡ ਜੀ ਫੀਲ ਆਉਂਦੀ ਆ ਨਾ ਹੋਰੋਂ ਜੇ। ਉਹ ਪਤਾ ਨਹੀਂ ਕਾਹਤੋਂ ਹੁੰਦਾ ਹੈ ਯਾਰ, ਪਤਾ ਨਹੀਂ ਸਾਰਿਆਂ ਨਾਲ ਹੀ ਹੁੰਦਾ ਕਿ ਮੇਰੇ ਨਾਲ ਹੀ ਹੁੰਦਾ, ਹਨਾ। ਹੁੰਦਾ ਕਦੇ ਕਦੇ ਕੋਈ ਟਾਈਮ ਹੁੰਦਾ ਕਿ ਬੰਦਾ ਰੋਣ ਅੱਕਾ ਹੋ ਜਾਂਦਾ ਕਈ ਵਾਰ ਤਾਂ ਬੈਠਾ ਬੈਠਾ, ਖਣੀ ਇਕੱਲਾ ਰਹਿਣ ਕਰਕੇ ਜ਼ਿਆਦਾ ਟਾਈਮ। ਚਲੋ ਛੱਡੋ, ਕੋਈ ਨਾ, ਕੇਰਾਂ ਠੀਕ ਆ। ਬਸ ਮੈਂ ਮਾਰਾਂ ਬੱਚਿਆਂ ਤੇ ਨਿਗਾਹ ਨੂਗਾ ਤੇ ਦੇਖਾਂ ਵੀ ਦਾਣਾ ਪਾਣੀ ਖਾ ਲਿਆ ਸਾਰੇ। ਜਿਹੜੇ ਨਵੇਂ ਛੱਡੇ ਸੀ ਨਾ, ਉਹ ਦੇਖਣੇ ਜ਼ਰੂਰੀ ਹੈ। ਜੇ ਨਾ ਖਾਧਾ ਤਾਂ ਫਿਰ ਉਸ ਹਿਸਾਬ ਤੇ ਕਰਾਂਗੇ ਕੋਈ ਸੈਟਿੰਗ ਆਪਾਂ। ਬਾਕੀ ਖਾਈ ਜਾਂਦੇ, ਥੱਲੇ ਫਿਰਦੇ, ਉਤਰੇ ਆਏ ਤਾਂ ਬੱਚੇ ਸਾਰੇ ਇੱਧਰ ਵੀ ਖਾਈ ਜਾਂਦੇ ਮੇਰੇ ਹਿਸਾਬ ਨਾਲ, ਹਨਾ। ਓਕੇ ਰਿਪੋਰਟਾਂ। ਤੁਸੀਂ ਜਿਹੜੇ ਦੋ ਨਵੇਂ ਕਬੂਤਰ ਆਏ ਸੀ ਵੀ ਉਹ ਬਹਿੰਦੇ ਬਹਿੰਦੇ ਲੰਘ ਗਏ ਆਪਣੇ, ਪਤਾ ਨਹੀਂ ਕਿਹਦੇ ਸੀ, ਬੈਠੇ ਨਹੀਂ ਗੇ ਬਾਹਰ ਉਹ।